ਦੀਆਂ ਜਿੰਨੀਆਂ ਸੜਕਾਂ, ਉਹਨਾਂ ਦੀ ਸਾਰਿਆਂ ਦੀ ਪੈਚ ਵਰਕ ਉਹਨਾਂ ਨੇ ਕਰਾਇਆ ਸੀ ਇੱਕ ਤਰ੍ਹਾਂ। ਕਰਾਇਆ ਕਿ ਨਹੀਂ? ਕਰਾਇਆ ਕਿ ਨਹੀਂ? ਸੁਣੋ।
ਸੈਟਿੰਗ ਬਾਹਲੀ ਹੋ ਗਈ ਸੀ, ਭੁੱਲ ਚੁੱਕ ਮਾਫ ਕਰੀ ਮੁਟਿਆਰੇ।
ਵੀ ਲੁੱਕ ਦੀ ਥਾਂ ਤੇ ਥੁੱਕ ਪਾਉਂਦੇ ਹੋ ਤੁਸੀਂ, ਤੇ ਹੁਣ ਨਹੀਂ, ਫਿਰ ਹੁਣ ਲੁੱਕ ਹੀ ਪਊਗੀ। ਔਰ ਦੇਖਣਾ ਕੰਮ ਤੁਹਾਡਾ ਹੈ ਕਿ ਲੁੱਕ ਪੈ ਰਹੀ ਹੈ ਜਾਂ ਨਹੀਂ। ਇਹ ਨਾ ਸਮਝੋ ਕਿ ਸਰਕਾਰੀ ਕੰਮ ਚੱਲ ਰਿਹਾ ਹੈ। ਸਰਕਾਰੀ ਕੰਮ ਨਹੀਂ ਹੈਗਾ, ਉਹਦਾ ਇੱਕ ਇੱਕ ਰੁਪਈਆ ਤੁਹਾਡਾ ਹਿੱਸਾ ਹੈ। ਤੁਸੀਂ ਟੈਕਸ ਦਿੰਦੇ ਹੋ, ਟੈਕਸ। ਨਾਲ ਨਾਲ ਅਸੀਂ ਇਹ ਵੀ ਕੀਤਾ ਕਿ 5 ਸਾਲ ਵਾਸਤੇ ਉਹ ਸੜਕ ਦੀ ਰਿਪੇਅਰ ਜਾਂ ਮੇਨਟੇਨੈਂਸ ਵੀ ਜ਼ਿੰਮੇਵਾਰੀ ਠੇਕੇਦਾਰ ਦੀ ਹੋਊਗੀ, ਜਿਹਨੂੰ ਠੇਕਾ ਮਿਲੂਗਾ। ਮੈਂ ਕਿਹਾ ਤੁਹਾਨੂੰ ਟੈਂਡਰ ਵੇਲੇ ਕੋਈ ਅਫਸਰ ਇਹ ਨਹੀਂ ਕਹੂਗਾ ਕਿ ਮੇਰਾ ਹਿੱਸਾ ਦੇ। ਉਸ ਤੋਂ ਬਾਅਦ ਜਦੋਂ ਬਜਰੀ, ਲੁੱਕ, ਤੁਹਾਡੇ ਕੋਲੇ ਸੜਕ ਬਣਾਉਣ ਵਾਸਤੇ ਮਟੀਰੀਅਲ ਪਹੁੰਚ ਗਿਆ, ਤੁਹਾਨੂੰ ਕੋਈ PWD ਦਾ ਜਾਂ ਮੰਡੀ ਬੋਰਡ ਦਾ ਅਧਿਕਾਰੀ ਇਹ ਨਹੀਂ ਕਹਿ ਸਕਦਾ ਕਿ ਇਹ ਚੋਂ ਇੰਨਾ ਹਿੱਸਾ ਮੇਰਾ। ਔਰ ਸਭ ਤੋਂ ਵੱਡੀ ਗੱਲ, ਜਿਹੜੇ ਪਿੰਡ ਤੋਂ ਜਿਹੜੇ ਪਿੰਡ ਤੱਕ ਸੜਕ ਜਾਂਦੀ ਹੈ, ਦੋਨੇ ਪਿੰਡ ਦੀਆਂ ਪੰਚਾਇਤਾਂ, ਉਹ ਕਮੇਟੀ ਜਿੰਨਾ ਚਿਰ ਇਹ ਕਹਿੰਦੀ ਨਹੀਂ ਲਿਖ ਕੇ ਕਿ ਹਾਂ ਸਾਡੇ ਸਾਹਮਣੇ ਸੜਕ ਬਣੀ ਹੈ ਤੇ ਲੁੱਕ ਵੀ ਤੇ ਬਜਰੀ ਵੀ ਤੇ ਸਾਰਾ ਮਟੀਰੀਅਲ ਜਿਹੜਾ ਸਾਡੇ ਸਾਹਮਣੇ ਪਾਇਆ ਗਿਆ ਤੇ ਅਸੀਂ ਸੜਕ ਤੋਂ ਸੰਤੁਸ਼ਟ ਹਾਂ, ਤਾਂ ਪੈਸੇ ਠੇਕੇਦਾਰ ਦੇ ਖਾਤੇ 'ਚ ਪਾਵਾਂਗੇ, ਨਹੀਂ ਉਹਦੇ ਪੈਸੇ ਰੋਕ ਲਾਂਗੇ।